ਆਹ ਕੌਣ ਪਿਆ ਹੈਗਾ? ਮੈਨੂੰ ਤਾਂ ਲਾ ਬੇਬੇ ਪਈ ਹੈ। ਪਰਮੀਤ, ਆ ਬੇਬੇ ਕਿਵੇਂ ਪੈ ਗਈ?
ਬੇਬੇ ਬੁਖਾਰ ਜਿਹਾ ਹੋ ਰਿਹਾ ਬੇਬੇ ਨੂੰ।
ਇਹ ਤਾਂ ਪੁੱਤ ਮੈਂ ਪਈ ਐ।
ਅੱਛਾ, ਕੀ ਹੋ ਗਿਆ?
ਪੁੱਤ ਨਾਲੇ ਤਾਂ ਮੈਨੂੰ ਨਾ ਬੁਖਾਰ ਹੋਇਆ ਪਿਆ ਹੈਗਾ।
ਅੱਛਾ।
ਤੇ ਨਾਲੇ ਮੇਰੀਆਂ ਲੱਤਾਂ ਬਾਹਾਂ ਬਾਹਲੀਆਂ ਦੁਖੀ ਜਾਂਦੀਆਂ ਮੇਰਾ ਪੁੱਤ।
ਲੱਤਾਂ ਮੈਂ ਨੱਪ ਦਿੰਦਾ ਬੇਬੇ।
ਤੇ ਨਾ ਮੈਂ ਦਵਾਈ ਤਾਂ ਲਿਆਈ ਸੀ ਪੁੱਤ, ਟੈਸਟ ਜੇ ਕਰਾ ਕੇ ਅੱਜ।
ਪਾਣੀ ਲਿਆਉਣਾ ਮੈਂ ਪਾਣੀ, ਤੂੰ ਖੜੀ ਹੋ। ਤੇ ਦਵਾਈ ਲੈ ਲਈ?
ਦਵਾਈ ਤਾਂ ਪੁੱਤ ਮੈਂ ਗੋਲੀ ਘਰੇ ਪਈ ਸੀ, ਲੈ ਲਈ।
ਟੈਸਟਾਂ 'ਚ ਕੀ ਆਇਆ?
ਟੈਸਟਾਂ 'ਚ ਪੁੱਤ ਇੱਕ ਤਾਂ ਮੈਨੂੰ ਸ਼ੂਗਰ ਵਾਲਾ ਵਧਿਆ ਆ, ਇੱਕ ਇਨਫੈਕਸ਼ਨ ਜੀ ਆ ਗਈ ਜ਼ਿਆਦੇ।
ਅੱਛਾ।
ਹਾਂ।
ਕਦੋਂ ਅੱਜ ਕਰਾ ਕੇ ਆਏ ਹੋ?
ਅੱਜ ਕਰਾ ਕੇ ਲਈ ਸੀ ਪੁੱਤ।
ਚਲੋ ਮੇਰੇ ਨਾਲ ਖੜੀ ਹੋ, ਮੈਂ ਦੁਬਾਰਾ ਦਿਖਾ ਕੇ ਲਿਆਉਣਾ। ਚੱਲ ਆਏ ਤਾਂ ਫਿਰ ਚੱਲਣਾ ਹੀ ਨਹੀਂ, ਦਾਖਲ ਕਰ ਲਾਂ ਅੱਜ।
ਪੁੱਤ ਮੈਨੂੰ ਤਾਂ ਨਾ ਕੁਛ ਨਹੀਂ ਹੋਇਆ, ਮੈਂ ਤਾਂ ਤੇਰੀਆਂ ਅੱਖਾਂ ਖੋਲਣੀਆਂ ਸੀ।
ਅੱਛਾ, ਕਿਵੇਂ?
ਤੂੰ ਪਰਮਜੀਤ ਨੂੰ ਦਵਾਈ ਨਹੀਂ ਦਵਾ ਕੇ ਲਿਆ, ਮੈਂ ਤੈਨੂੰ ਕਿੱਦਣ ਦੀ ਕਹੀ ਜਾਂਦੀ ਸੀ।
ਤੂੰ ਜਾਣ ਕੇ ਕਰਦੀ ਸੀ ਤੂੰ?
ਤੇ ਮੈਂ ਜਾਣ ਕੇ ਕਰਦੀ ਸੀ ਪੁੱਤ, ਮੈਂ ਹਾਰ ਕੇ ਇਹਨੂੰ ਇੱਥੋਂ ਡਾਕਟਰ ਤੋਂ ਦਵਾਈ ਦਵਾ ਕੇ ਲਿਆਈ।
ਤੇ ਫਿਰ ਇਹ ਵੀ ਨਾਲ ਮੈਨੂੰ ਦੱਸੀ ਨਹੀਂ ਇਹਨੇ ਤਾਂ।
ਦੱਸਿਆ ਪੁੱਤ, ਮੈਂ ਤੈਨੂੰ ਕਿੱਦਣ ਦੀ ਕਹੀ ਜਾਂਦੀ ਸੀ, ਤੂੰ ਜਾਂਦਾ ਹੀ ਨਹੀਂ ਲੈ ਕੇ ਆਇਆ ਉਹਨੂੰ।
ਚੱਲ ਇਹਨੂੰ ਵੀ ਨਾਲ ਲੈ ਲੈ ਚੱਲਦਾ, ਤੈਨੂੰ ਵੀ ਦਵਾਈ ਦਵਾ ਲਿਆਉਣਾ ਗਾ।
ਨਾ ਪੁੱਤ, ਅਸੀਂ ਤਾਂ ਜਾਣ ਕੇ ਕਰਦੀ ਸੀ, ਮੈਂ ਤਾਂ ਕੁਛ ਨਹੀਂ ਦੁਖਦਾ ਮੇਰਾ ਤਾਂ।
ਬੇਬੇ ਫਿਰ ਮੈਥੋਂ ਦਾ ਗ-
ਮੈਂ ਤਾਂ ਤੇਰੀਆਂ ਅੱਖਾਂ ਖੋਲਣੀਆਂ ਸੀ ਮੇਰਾ ਪੁੱਤ, ਵੀ ਐਂ ਹੁੰਦਾ ਟੱਬਰ, ਤੂੰ ਮਾਂ ਦਾ ਤਾਂ ਇੰਨਾ ਕਰਦਾ ਤੇ ਤੈਨੂੰ ਐ ਨਹੀਂ ਪਤਾ ਵੀ ਸਾਰੀ ਉਮਰ ਮੈਂ ਜ਼ਿੰਦਗੀ ਤਾਂ ਇਹਦੇ ਨਾਲ ਕੱਢਣੀ ਆ ਤੇ ਮਾਂ ਕਿੰਨਾ ਕੁ ਚਿਰ ਆ।
ਇਹ ਤਾਂ ਮੈਥੋਂ ਹੋ ਗਈ ਬੇਬੇ ਗਲਤੀ, ਮੈਂ ਇਹਨੂੰ ਨਾ ਬੁਰਾ ਭਲਾ ਬੋਲੀ ਗਿਆ। ਮੈਂ ਤਾਂ ਕਿਤੇ ਜਾਣ ਕੇ ਕਰਦੀ ਹੈਗੀ। ਤੂੰ ਹੁਣ ਟੈਸਟ ਕਰਾ ਲਈ, ਤੂੰ ਕਹਿੰਦੀ ਰਿਪੋਰਟਾਂ ਦੇ ਵਿੱਚ ਆ ਗਿਆ ਤੇ ਟਾਈਫਾਇਡ ਆ। ਤੇ
ਤੇ ਪੁੱਤ ਮੈਂ ਦੱਸਿਆ ਹੀ ਸੀ, ਤੂੰ ਗੌਰ ਹੀ ਨਹੀਂ ਕਰਦਾ ਫੇਰ ਵੀ ਜਦੋਂ ਆਖੀ ਨਹੀਂ ਲੱਗਿਆ ਮੇਰੇ।
ਉਹ ਮੈਂ ਤਾਂ ਕਿਤੇ ਜਾਣ ਕੇ ਕਰਦੀ ਆ, ਮੇਰੇ ਮੂਹਰੇ ਨਹੀਂ ਬੋਲੀ। ਮੈਂ ਕਿਹਾ ਚੱਲ ਊਂ ਹੀ ਕਰੀ ਜਾਂਦੀ ਕਿ ਮੈਂ ਕਿਹਾ ਰੋਜ਼ ਰੋਜ਼ ਮੈਥੋਂ ਤਾਂ ਗਲਤੀ ਹੋ ਗਈ।
ਤਾਂ ਮੇਰਾ ਦੁਖਦਾ ਤੂੰ ਕਿਵੇਂ ਭੱਜਿਆ ਆਇਆ?
ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਬੇਬੇ ਵੀ ਇਹ ਇੰਨੀ ਬਿਮਾਰ ਆ ਇਹ।
ਮਾੜਾ ਜਿਹਾ ਨਾ ਖਿਆਲ ਕਰਨਾ ਚਾਹੀਦਾ, ਮਾਂ ਕਿੰਨਾ ਕੁ ਚਿਰ ਆ, ਆਖਰ ਨੂੰ ਤਾਂ ਉਹਦਾ ਟੱਬਰ ਕੰਮ ਆਉਂਦਾ ਹੈਗਾ।
ਆਉਂਦਾ ਤਾਂ ਬੇਬੇ ਆਖਰ ਟੱਬਰ ਹੀ ਆ ਕੰਮ, ਮੈਂ ਨਹੀਂ ਕਹਿੰਦਾ। ਮੈਨੂੰ ਐ ਸੀਗਾ, ਮੈਂ ਕਿਹਾ ਬੇਬੇ ਬਾਹਲੀ ਬਿਮਾਰ ਹੋ ਗਈ। ਮੈਨੂੰ ਤਾਂ ਤੂੰ ਬਾਹਲਾ ਐਂ ਲੱਗਿਆ ਵੀ ਬੇਬੇ ਜ਼ਿਆਦਾ ਬਿਮਾਰ ਹੋਈ, ਮੈਂ ਕਿਹਾ ਲੈ ਕੇ ਚੱਲੀਏ। ਮੈਂ ਇਹਦੇ ਬਾਰੇ ਤਾਂ ਮੈਂ ਕਦੇ ਸੋਚਿਆ ਨਹੀਂ ਸੀਗਾ।
ਅਸਾਂ ਮਾਂ ਤਾਂ ਤੈਨੂੰ ਜ਼ਿਆਦੇ ਹੋ ਗਈ ਤੇ ਇਹ ਤੈਨੂੰ ਪਿੱਛੇ ਹੋ ਗਈ।
ਬੇਬੇ ਹੁਣ ਨਹੀਂ ਇਹ ਗਲਤੀ ਕਰਦਾ ਮੈਂ ਕਿਤੇ ਵੀ, ਮੈਥੋਂ ਹੋ ਗਈ ਗਲਤੀ। ਤੇ।